ਮੇਰਾ ਨਾਮ ਸੀਓਨ ਹੈ ਅਗਰ ਤੁਸੀਂ ਇਹ concept ਲੈਂਦਾ ਹੋਇਆ ਫੀਡ ਦੇ ਵਿੱਚ ਲਗਾਉਣਾ ਜੀ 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 ਇਹ ਮੰਚ ਆਈਡੀਆ ਕਿੱਥੋਂ ਆਇਆ ਆ ਆਈਡੀਆ ਜਿਹੜਾ ਆ ਇਹ ਫੋਰਨ ਦਾ ਆਈਡੀਆ ਹੈ ਫੂਡ ਬੱਸਸ ਦਾ ਫੂਡ ਟਰੱਕਸ ਦਾ ਸੋ ਅਸੀਂ ਵੀ ਉਸੇ ਟ੍ਰੈਂਡ ਨੂੰ ਅਸੀਂ ਵੀ ਉਸੇ ਚੀਜ਼ ਨੂੰ ਫਾਲੋ ਕਰਦੇ ਹੋਏ ਸੋਚਿਆ ਕਿ ਇੱਕ ਆਪਣਾ ਬਿਜ਼ਨਸ ਸੈਟਅਪ ਕੀਤਾ ਜਾਵੇ ਸੋ ਆਪਣੇ ਹੀ ਹோம் ਆਰਥ ਤੇ ਉਤੇ ਸੋ ਇਸ ਕਰਕੇ ਅਸੀਂ ਜਿਹੜਾ ਇਹ ਬਿਜ਼ਨਸ ਖੋਲਣ ਦੀ ਸੋਚੀ ਤੁਸੀਂ ਆਪਣੇ ਬਾਰੇ ਦੱਸੋਗੇ ਥੋੜਾ ਜਿਆਦਾ ਤੁਸੀਂ ਪਹਿਲੇ ਕੀ ਕਰਦੇ ਸੀ ਹੈ ਤੁਹਾਡੀ এডਿਕੇਸ਼ਨ ਆ ਮੈਂ ਪੋਸਟ ਗ੍ਰੈਜੂਏਟ ਆ ਇੰਗਲਿਸ਼ ਦੇ ਵਿੱਚ ਤੇ ਮੈਂ ਪਹਿਲਾਂ ਜੌਬ ਕਰਦਾ ਸੀਗਾ ਇੰਗਲਿਸ਼ ਪ੍ਰੋਫੈਸਰ ਰਿਆਂ ਮੈਂ ਤੇ ਉਸ ਤੋਂ ਬਾਅਦ ਵਿੱਚ ਸੋਚਦੇ ਸੋਚਦੇ ਵੀ ਸੋਚਿਆ ਕਿ ਚਲੋ ਆਪਣਾ ਇੱਕ ਬਿਜ਼ਨਸ ਦਾ ਸੈਟਅਪ ਹੋਣਾ ਚਾਹੀਦਾ ਤੇ ਫਿਰ ਫਿਰ ਮੈਂ ਇਹ ਡਾ ਸੈਟਅਪ ਆ ਉਹ ਓਪਨ ਕੀਤਾ ਬਟਾਲੇ ਸ਼ਹਿਰ ਦੇ ਵਿੱਚ ਐਮਏ ਇਸ਼ਕ ਤੋਂ ਬਾਅਦ ਤੁਸੀਂ ਫੀਚਰ ਹੋ ਪ੍ਰੋਫੈਸਰ ਬੋਲੇ ਦੇ ਵਿੱਚ ਫਿਰ ਇੱਕ ਫੂਡ ਟਰੱਕ ਸ਼ੁਰੂ ਕਰਨਾ ਇੱਕ ਡਿਫਰੈਂਟ ਜੀ ਗੱਲ ਨਹੀਂ ਲੱਗੀ ਕਿ ਆ ਹਾਂ ਪੜ੍ਹਨ ਦਾ ਵੀ ਬਹੁਤ ਸ਼ੌਂਕ ਰਿਹਾ ਹੈ ਮੈਨੂੰ ਤੇ ਫਿਰ ਕਾਲਜ ਤੋਂ ਪਾਸ ਆਊਟ ਹੁੰਦਿਆਂ ਹੀ ਮੈਨੂੰ ਜੌਬ ਮਿਲ ਗਈ ਕਾਲਜ ਦੇ ਵਿੱਚ ਇੱਕ ਦੇ ਵਿੱਚ ਐਜ਼ ਅ ਅਸਿਸਟੈਂਟ ਪ੍ਰੋਫੈਸਰ ਇੰਗਲਿਸ਼ ਦਾ ਮੈ ਰਹਿਆ ਆ ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਵਿਦੇਸ਼ ਜਾਣ ਦਾ ਸੋਚਿਆ ਸੀਗਾ ਮੈਂ ਪਰ ਫਿਰ ਸੋਚਿਆ ਕਿ ਆਪਣੀ ਫੈਮਲੀ ਦੇ ਵਿੱਚ ਰਵਾਂ ਤੇ ਜੌਬ ਤੋਂ ਇਲਾਵਾ ਕੋਈ ਅਦਾ ਦਾ ਬਿਜ਼ਨਸ ਸੈਟਅਪ ਕੀਤਾ ਜਾਵੇ ਕਿ ਜੇ ਨਾਲ ਅਸੀਂ ਫੈਮਲੀ 'ਚ ਵੀ ਰਹੀਏ ਤੇ ਇਨਕਮ ਵੀ ਹੁੰਦੀ ਰਹੇ ਨਾਲ ਫੈਮਲੀ ਦੀ ਸਪੋਰਟ ਕਿੱਦਾਂ ਹੈ ਫੈਮਲੀ ਦੀ ਸਪੋਰਟ ਬਹੁਤ ਜ਼ਿਆਦਾ ਯਾਰ ਕਿਉਂਕਿ ਇੱਕ ਪ੍ਰੋਫੈਸਰਟ ਲੈਵਲ ਤੋਂ ਇੱਕ ਜੌਬ ਨੂੰ ਡ੍ਰੌਪ ਕਰਨਾ ਤੇ ਉਸ ਤੋਂ ਬਾਅਦ ਦੇ ਵਿੱਚ ਫੈਮਲੀ ਦੀ ਐਕਸੈਪਟੈਂਸ ਕਿ ਉਧਰ ਹਰ ਮਹੀਨੇ ਲਗਾਤਾਰ ਪੈਸੇ ਆ ਹੀ ਰਹੇ ਆ ਤੇ ਲਗਾਉਣਾ ਕੁਝ ਨਹੀਂ ਹੈ بس ਇਹਦੇ ਤੇ ਖੁਦ ਸਾਰੇ ਪੈਸੇ ਲਗਾਉਣੇ ਆ ਤੇ ਉਸ ਤੋਂ ਬਾਅਦ ਦੇ ਵਿੱਚ ਵੀ ਉਸ ਨੂੰ ਚੰਗੇ ਤਰੀਕੇ ਨਾਲ ਸੈਟ ਅਪ ਕਰਨਾ ਇੱਕ ਫੈਮਿਲੀ ਦਾ ਪੇਸ਼ੈਂਟਸ ਲੈਵਲ ਹੋਣਾ ਤੇ ਨਾਲ ਖੜੇ ਹੋਣ ਦਾ ਲੈਵਲ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਬਾਕੀ ਮੇਰੇ ਫਰੈਂਡਸ ਨੇ ਵੀ ਬਹੁਤ ਜ਼ਿਆਦਾ ਸਾਥ ਦਿੱਤਾ ਹੈ ਕਈ ਲੋਕੀ ਇਹ ਵੀ ਸੋਚਦੇ ਆ ਨਾ ਕਿ ਮਤਲਬ ਜਿਹਦਾ ਫੂਡ ਫੂਡ ਦੇ ਆਪਾਰਨੇ ਉਹ ਸੋਚਦੇ ਕਿ ਇਹ ਜੌਬ ਜਿਹੜੀ ਆ ਬੜੀ ਸੁਖੀ ਹੋਏ ਇਹ ਚੀਜ਼ ਲੋਕਾਂ ਦੀ ਮੈਂਟੈਲਿਟੀ ਹੈ ਤੇ ਤੁਸੀਂ ਇੱਕ ਐਜੂਕੇਸ਼ਨਿਸਟ ਹੋ ਤੇ ਤਾਨੂੰ ਇਹ ਜੀਜ਼ ਪੇਸ ਆਈ ਕਿ ਜੀ ਤੁਹਾਡੇ ਆਪਣੇ ਫਰੈਂਡ ਸਰਕਲ ਜੀਆਂ ਤੁਹਾਡੇ ਰਿਲੇਟਿਵਸ ਦੇ ਵਿੱਚ ਯਾ ਪ੍ਰੋਫੈਸ਼ਨਲ ਕੀ ਕਰਨ ਲੱਗ ਪਿਆ ਤੈਨੂੰ ਵੀ ਲੋੜ ਆ ਨਹੀਂ ਐਦਾ ਦਾ ਕਦੇ ਮੈਨੂੰ ਕੋਈ ਇਸ਼ੂ ਤਾਂ ਨਹੀਂ ਆਇਆ ਲੇਕਿਨ ਜੋ ਸਾਡਾ ਮੀਨੂ ਹੈ ਜਿਸ ਸਾਡੀਆਂ ਜੋ ਵੀ ਸਿਲੈਕਟਿਵ ਆਈਟਮਸ ਜਿਹੜੀਆਂ ਸਾਡੀਆਂ ਹੈਗੀਆਂ ਨੇ ਉਹ ਬਹੁਤ ਹੀ ਚੂਜ਼ੀ ਨੇ ਔਰ ਤੁਸੀਂ ਦੇਖੋਗੇ ਕਿ ਸਾਡੀਆਂ ਹੋਟਲ ਲੈਵਲ ਦੀਆਂ ਔਰ ਰੈਸਟੋਰੈਂਟ ਲੈਵਲ ਦੀਆਂ ਸਾਡੀਆਂ ਆਈਟਮਸ ਨੇ ਫੂਡ ਆਈਟਮਸ ਨੇ ਔਰ ਜਿਹੜੀਆਂ ਤੁਹਾਨੂੰ ਬਹੁਤ ਰੇਅਰ ਮਿਲਣਗੀਆਂ ਆਸ-ਪਾਸ ਤੋਂ ਸੋ ਅਗਰ ਤੁਸੀਂ ਟ੍ਰਾਈ ਕਰੋਗੇ ਸੱਚ ਮੋੜ ਤੁਹਾਨੂੰ ਲੱਗੂਗਾ ਫਰਕ ਪਤਾ ਲੱਗੇਗਾ ਕਿ ਇਹਦੇ ਵਰੇ ਕੁਝ ਖਾਸ ਟ੍ਰੇਨਿੰਗ ਨਹੀਂ ਲਈ ਅ ਜੀ ਇਹਦੀ ਖਾਸ ਟ੍ਰੇਨਿੰਗ ਹੁੰਦੀ ਹੈ ਇੰਸਟੀਚਿਊਟ ਨੇ ਸੋ ਉਹਨਾਂ ਦੀ ਟ੍ਰੇਨਿੰਗ ਹੁੰਦੀ ਹੈ ਔਰ ਉਸ ਟ੍ਰੇਨਿੰਗ ਤੋਂ ਬਾਅਦ ਦੇ ਵਿੱਚ ਫਿਰ ਅ ਅਸੀਂ ਇਸ ਨੂੰ ਲਾਂਚ ਕਰਦਾ ਹੈ ਕਿੰਦਾ ਲੋਕਾਂ ਦਾ ਪਿਆਰ ਬਣਦਾ ਹੈ ਅ ਲੋਕਾਂ ਦਾ ਪਿਆਰ ਬਹੁਤ ਜ਼ਿਆਦਾ ਹੈ ਤੇ ਲੋਕ ਖਾ ਕੇ ਬਹੁਤ ਖੁਸ਼ ਹੁੰਦੇ ਨੇ ਸਮਾਈਲ ਕਰਦੇ ਨੇ ਔਰ ਦੱਸਦੇ ਨੇ ਕਿ ਬਹੁਤ ਅੱਛਾ ਟੇਸਟ ਹੈ ਤੇ ਹੁਣੇ ਜੀ ਅਸੀਂ ਕੁਲਰਡ ਪੀਜ਼ਾ ਵੀ ਲਾਂਚ ਕੀਤਾ ਸਿਕਾ ਔਰ ਪੂਰੇ ਬਟਾਲਾ ਸ਼ਹਿਰ ਤੋਂ ਹੀ ਲੋਕ ਜਿਹੜੇ ਆ ਉਹ ਆ ਰਹੇ ਆ ਟੈਸਟ ਕਰਨ ਦੇ ਲਈ ਵੈਜ ਵਿੱਚ ਵੀ ਨਾਨ ਵੈਜ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਲੋਕਾਂ ਦਾ ਦੇਖੇ ਹੋਏ ਜਿਸ ਬੈਂਕਿੰਗ ਸੈਕਟਰ ਨੇ ਜਿੱਤੇ ਇਮੀਗ੍ਰੇਸ਼ਨ ਆਫਿਸਿਸ ਨੇ ਸ਼ਾਇਦ ਇਕੱਲ ਵੀ ਉਹ ਜ਼ੂਤਦਾ ਵੀ ਲੋਕਾਂ ਆ ਹਾਂ ਈਵਨ ਜਿੰਨੀਆਂ ਵੀ ਲਾਗੇ ਸਾਰੀਆਂ ਬੈਂਕਸ ਪੈਂਦੀਆਂ ਨੇ ਆਇਲਸ ਆਫਿਸਿਸ ਨੇ ਔਰ ਉਸ ਤੋਂ ਬਾਅਦ ਵਿੱਚ ਇਮੀਗ੍ਰੇਸ਼ਨ ਆਫਿਸਿਸ ਨੇ ਫਿਰ ਮੋਟਰ ਸੈਕਟਰ ਦੇ ਆਫਿਸਿਸ ਨੇ ਸ਼ਾਪਸ ਨੇ ਤਾਂ ਉਹ ਸਾਰੇ ਹੀ ਜਿਹੜੇ ਬਹੁਤ ਪਸੰਦ ਕਰਦੇ ਨੇ ਕਾਲ ਤੇ ਆਰਡਰ ਕਰਦੇ ਨੇ ਆਰਡਰ ਪ੍ਰਿਪੇਅਰ ਹੁੰਦਾ ਸੋ ਕੋਈ ਵਾਰ ਜੇ ਸਾਡੇ ਕੋਲ ਟਾਈਮ ਹੋਵੇ ਮੈਂ ਦੇ ਆਉਣਾ ਤੇ ਨਹੀਂ ਤਾਂ ਫਿਰ ਉਹ ਖੁਦ ਆ ਕੇ ਫਿਰ ਲੈ ਜਾਂਦੇ ਨੇ